ਅਸੀਂ ਮੋਦੀ ਸਰਕਾਰ ਨਾਲ ਟੱਕਰ ਲਵਾਂਗੇ। ਅਸੀਂ ਮਾਈ ਭਾਗੋ ਦੀਆਂ ਵਾਰਸਾਂ, ਕਿਉਂਕਿ ਸਾਨੂੰ ਸਾਡੇ ਹੱਕਾਂ ਲਈ ਲੜਨ ਲਈ ਸਾਡੀ ਮਾਈ ਭਾਗੋ ਨੇ ਸਾਨੂੰ ਗੁੜ੍ਹਤੀ ਦੇ ਕੇ ਗਏ ਨੇਗੇ। ਅਸੀਂ ਜਿਹੜੀਆਂ ਸਾਡੀਆਂ ਰਹਿੰਦੀਆਂ ਮੰਗਾਂ ਨੇ, ਅਸੀਂ ਉਹ ਮਨਵਾ ਕੇ ਜਾਵਾਂਗੇ।
ਅਸੀਂ ਭੁੱਖੇ ਤਿਹਾਏ ਸਾਰ ਸਕਦੇ ਹਾਂ, ਪਰ ਇਹ ਅੰਦੋਲਨ ਨਹੀਂ ਅਸੀਂ ਛੱਡ ਸਕਦੀਆਂ।
ਮੋਦੀ ਜੇ ਆਪਣੀਆਂ ਹਰਕਤਾਂ ਤੋਂ ਬਾਜ਼ ਨਾ ਆਇਆ, ਸਾਡੀਆਂ ਮੰਨੀਆਂ ਹੋਈਆਂ ਮੰਗਾਂ ਲਾਗੂ ਨਾ ਕੀਤੀਆਂ, ਤਾਂ ਇਹ ਜਿੱਤਣ ਦੀ ਆਸ ਨਾ ਕਰੇ। ਲੋਕ ਇਹਨਾਂ ਦੇ ਡੰਡੇ ਲੈ ਕੇ ਮਗਰ ਪੈਣਗੇ ਪਿੰਡਾਂ ਦੇ ਵਿੱਚ।
ਦਿੱਲੀ ਦੇ ਰਾਮਲੀਲਾ ਮੈਦਾਨ ਦੇ ਵਿੱਚ ਮੌਜੂਦ ਆ। ਤਸਵੀਰਾਂ ਵੇਖ ਸਕਦੇ ਹੋ ਕਿ ਤੁਸੀਂ, ਇੱਥੇ ਇਕੱਠ ਜੋ ਹੈ ਉਹ ਆਪਣੇ ਆਪ ਦਰਸਾਉਂਦਾ ਹੈ ਕਿ ਬੀਬੀਆਂ ਦੇ ਵਿੱਚ ਵੀ ਕਿੰਨਾ ਜੋਸ਼ ਹੈ, ਕਿੰਨਾ ਉਤਸ਼ਾਹ ਹੈ ਔਰ ਹੱਕਾਂ ਨੂੰ ਲੈ ਕੇ, ਆਪਣੀਆਂ ਮੰਗਾਂ ਨੂੰ ਲੈ ਕੇ ਬੀਬੀਆਂ ਜਿਹੜੀਆਂ ਨੇ ਉਹ ਕਿਵੇਂ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੀਆਂ ਨੇ। ਤਾਂ ਉਗਰਾਹਾਂ ਜਥੇਬੰਦੀਆਂ ਦੇ ਨਾਲ ਸੰਬੰਧਿਤ ਬੀਬੀਆਂ ਜੋ ਨੇ ਇਹ ਵੱਖ-ਵੱਖ ਪਿੰਡਾਂ ਤੋਂ, ਵੱਖ-ਵੱਖ ਥਾਵਾਂ ਤੋਂ ਅੱਜ ਰਾਮਲੀਲਾ ਮੈਦਾਨ ਦੇ ਵਿੱਚ ਪਹੁੰਚੀਆਂ ਨੇ। ਤਾਂ ਇਹਨਾਂ ਬੀਬੀਆਂ ਦੀ ਜੇਕਰ ਗੱਲ ਕਰੀਏ ਤਾਂ ਪਿਛਲੇ ਕਿਸਾਨੀ ਅੰਦੋਲਨ ਦੇ ਵਿੱਚ ਜਿਹੜਾ ਸਿੰਘੂ ਦੀਆਂ ਬਰੂਹਾਂ ਦੇ ਉੱਤੇ ਲੱਗਿਆ ਸੀ, ਟਿੱਕਰੀ ਬਾਰਡਰ ਦੇ ਉੱਤੇ ਲੱਗਿਆ ਸੀ, ਤਾਂ ਉਸ ਅੰਦੋਲਨ ਦੇ ਵਿੱਚ ਵੀ ਇਹਨਾਂ ਬੀਬੀਆਂ ਨੇ ਇੱਕ ਵੱਡੀ ਭੂਮਿਕਾ ਨਿਭਾਈ ਸੀ। ਔਰ ਅੱਜ ਇਸ ਵਾਰ ਫੇਰ ਜਦੋਂ ਰਾਮਲੀਲਾ ਮੈਦਾਨ ਦੇ ਵਿੱਚ ਇਹ ਮੋਰਚਾ, ਇਹ ਧਰਨਾ ਰੱਖਿਆ ਗਿਆ, ਕਿਸਾਨ ਮਜ਼ਦੂਰ ਮਹਾਪੰਚਾਇਤ ਰੱਖੀ ਗਈ ਹੈ, ਤਾਂ ਉਸ ਦੇ ਵਿੱਚ ਇਹਨਾਂ ਦੀਆਂ ਹੀ ਮੰਗਾਂ ਜਿਹੜੀਆਂ ਨੇ ਉਹ ਦੁਬਾਰਾ ਤੋਂ ਉਸੇ ਤਰੀਕੇ ਦੇ ਨਾਲ ਇੱਥੇ ਗੂੰਜਦੀਆਂ ਹੋਈਆਂ ਨਜ਼ਰ ਆਉਣਗੀਆਂ। ਤਾਂ ਮੁੱਖ ਮੰਗਾਂ ਕੀ ਨੇ ਕਿਸਾਨਾਂ ਦੀਆਂ, ਮੁੱਖ ਮੰਗਾਂ ਕੀ ਨੇ? ਉਹ ਕਹਿੰਦੇ ਕਿ ਐਮਐਸਪੀ ਜਿਹੜੀ ਆ ਉਹ ਸੀ ਟੂ ਪਲੱਸ ਪੰਜਾਹ ਦੇ ਹਿਸਾਬ ਦੇ ਨਾਲ ਗਰੰਟੀ ਤਰੀਕੇ ਦੇ ਨਾਲ ਜਿਹੜੀ ਹੈ ਪ੍ਰੋਕਿਉਰਮੈਂਟ ਹੋਣੀ ਚਾਹੀਦੀ ਹੈ, ਕਿਸਾਨਾਂ ਦੀ ਕਰਜ਼ ਮਾਫੀ ਹੋਣੀ ਚਾਹੀਦੀ ਹੈ। ਨਾਲ ਹੀ ਉਹਨਾਂ ਨੇ ਕਿਹਾ ਕਿ ਜਿਹੜਾ ਬਿਜਲੀਕਰਨ ਹੈ ਉਹ ਨਹੀਂ ਹੋਣਾ ਚਾਹੀਦਾ, ਪ੍ਰਾਈਵੇਟਾਈਜੇਸ਼ਨ ਜਿਹੜੀ ਆ ਉਹ ਬਿਜਲੀ ਦੀ ਨਹੀਂ ਹੋਵੇ, ਪ੍ਰੀਪੇਡ ਮੀਟਰ ਜਿਹੜੇ ਨੇ ਉਹ ਨਾ ਲੱਗਣ ਔਰ ਜਿਹੜੇ ਲਖੀਮਪੁਰ ਖੀਰੀ ਦੇ ਮੁੱਖ ਦੋਸ਼ੀ ਸੀ, ਜੋ ਕਨਸਪੀਰੇਟਰ ਸੀ ਕਹਿੰਦੇ ਅਜੇ ਮਿਸ਼ਰਾ ਟੈਣੀ, ਉਹਨਾਂ ਨੂੰ ਜੋ ਹੈ ਉਹ ਡਿਸਮਿਸ ਕੀਤਾ ਜਾਵੇ, ਉਹਨਾਂ ਨੂੰ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ ਔਰ ਕਿਸਾਨਾਂ ਨੂੰ ਦਸ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਪੈਨਸ਼ਨ ਦਿੱਤੀ ਜਾਵੇ। ਜਿਹੜੇ ਕਿਸਾਨ ਖੇਤੀ ਨਹੀਂ ਕਰ ਸਕਦੇ ਤਾਂ ਉਹਨਾਂ ਨੂੰ ਪੈਨਸ਼ਨ ਦਿੱਤੀ ਜਾਵੇ। ਤਾਂ ਤਮਾਮ ਇਹ ਬੀਬੀਆਂ ਇਸ ਵੇਲੇ ਸਾਡੇ ਨਾਲ ਮੌਜੂਦ ਨੇ। ਬੀਬੀ, ਕਿਹੜੇ ਪਿੰਡੋਂ ਆਏ ਹੋ ਜੀ?
ਅਸੀਂ ਜੀ ਜ਼ਿਲ੍ਹਾ ਮਲੇਰਕੋਟਲਾ, ਦੁਲਮਾ ਦੁਲਮਾ ਪਿੰਡ।
ਅੱਜ ਮੈਨੂੰ ਲੱਗਦਾ ਜਿੱਥੇ ਆਪਣੇ ਵੀਰ ਭਰਾ ਉਹ ਤਾਂ ਪਹੁੰਚੇ ਹੋਏ ਨੇ, ਬੀਬੀਆਂ ਦਾ ਇੱਕ ਆਪਣਾ ਹੀ ਤਾਕਤ ਨਜ਼ਰ ਆ ਰਹੀ ਹੈ ਇੱਥੇ। ਬੀਬੀਆਂ ਦਾ ਇਕੱਠ, ਬੀਬੀਆਂ ਦੀ ਤਾਕਤ ਜਿਹੜੀ ਆ ਉਹ ਦੂਰੋਂ ਹੀ ਪਤਾ ਚੱਲ ਰਹੀ ਹੈ।
ਬੀਬੀਆਂ ਦੀ ਤਾਕਤ ਇਸ ਕਰਕੇ ਚੱਲ ਰਹੀ ਹੈ ਕਿਉਂਕਿ ਜਿਹੜੀ ਉਗਰਾਹਾਂ ਜਥੇਬੰਦੀ ਹੈ ਸਾਡੀ, ਇਹਨਾਂ ਨੇ ਸਾਨੂੰ ਬਰੋਬਰ ਦਾ ਹਿੱਸਾ ਦਿੱਤਾ, ਬਰਾਬਰ ਦੇ ਹੱਕ ਦਿੱਤੇ ਨੇ ਉਗਰਾਹਾਂ ਜਥੇਬੰਦੀ ਨੇ। ਨਹੀਂ ਜਿਵੇਂ ਸਰਕਾਰਾਂ ਨੇ, ਮੋਦੀ ਸਰਕਾਰ ਹੋਵੇ ਭਾਵੇਂ ਪੰਜਾਬ ਸਰਕਾਰ ਹੋਵੇ, ਇਹ ਸਾਡੀਆਂ ਭੈਣਾਂ ਨੂੰ ਤਾਂ ਜਾਣ ਹੀ ਨਹੀਂ ਦਿੰਦੇ ਵੀ ਇਹ ਤਾਂ ਇੱਕ ਘਰੇ ਕੰਮ ਕਰਨ ਜੋਗੀਆਂ ਨੇ, ਇਹ ਅੰਦਰ ਰਹਿਣ ਜੋਗੀਆਂ ਨੇ, ਕੁਛ ਨਹੀਂ ਕਰ ਸਕਦੀਆਂ। ਇਸ ਕਰਕੇ ਸਾਨੂੰ ਬਰਾਬਰ ਦਾ ਹਿੱਸਾ ਦਿੱਤਾ ਇੱਕ ਉਗਰਾਹਾਂ ਜਥੇਬੰਦੀ ਨੇ, ਕਿਉਂਕਿ ਅਸੀਂ ਮੋਦੀ ਸਰਕਾਰ ਨਾਲ ਟੱਕਰ ਲਵਾਂਗੇ।
ਮਾਈ ਭਾਗੋ ਦੀਆਂ ਵਾਰਸਾਂ ਨੇ, ਮਾਈ ਭਾਗੋ ਦੀ ਵਾਰਸਾਂ ਦਾ ਘਰ ਬਹਿ ਨਹੀਂ ਸਕਦੀਆਂ।
ਨਹੀਂ ਬਹਿ ਸਕਦੇ ਹਾਂ। ਇੱਕ ਅਸੀਂ ਮਾਈ ਭਾਗੋ ਦੀਆਂ ਵਾਰਸਾਂ, ਕਿਉਂਕਿ ਸਾਨੂੰ ਸਾਡੇ ਹੱਕਾਂ ਲਈ ਲੜਨ ਲਈ ਸਾਡੀ ਮਾਈ ਭਾਗੋ ਨੇ ਸਾਨੂੰ ਗੁੜ੍ਹਤੀ ਦੇ ਕੇ ਗਏ ਨੇਗੇ। ਕਿਉਂਕਿ ਇਹ ਜਿਹੜੀ ਮੋਦੀ ਸਰਕਾਰ ਹੈਗੀ, ਇਹ ਸਾਡੇ ਗਲਾਂ ਤੱਕ ਕਰਜ਼ੇ ਆਏ ਪਏ ਨੇ। ਜਿਵੇਂ ਸੰਭੂ ਬਾਰਡਰ ਤੇ ਲਾ ਲਓ, ਖਨੌਰੀ ਬਾਰਡਰ ਤੇ ਲਾ ਲਓ, ਸਾਡੇ ਬੱਚਿਆਂ ਦੇ ਸ਼ਹੀਦ ਕੀਤੇ ਗਏ ਨੇਗੇ। ਉਹਦੇ ਸੰਬੰਧ ਦੇ ਵਿੱਚ ਅਸੀਂ ਜਿਹੜੀਆਂ ਸਾਡੀਆਂ ਰਹਿੰਦੀਆਂ ਮੰਗਾਂ ਨੇ, ਅਸੀਂ ਉਹ ਮਨਵਾ ਕੇ ਜਾਵਾਂਗੇ। ਮੋਦੀ ਦੇ ਗਲ ਤੇ ਗੋਡਾ ਦੇ ਕੇ ਅਸੀਂ ਆਪਣੀਆਂ ਹੱਕੀ ਮੰਗਾਂ ਮਨਵਾ ਕੇ ਜਾਵਾਂਗੇ।
ਬੀਬੀ, ਕੋਈ ਰਸਤੇ ਦੇ ਵਿੱਚ ਦਿੱਕਤ ਤਾਂ ਨਹੀਂ ਆਈ? ਹਾਲਾਂਕਿ ਨੀਂਦਰੇ ਵੀ ਹੋਵੋਗੇ ਤੁਸੀਂ, ਰਾਤ ਦੇ ਚੱਲੇ ਹੋਏ ਹੋ, ਫਿਰ ਰਾਤ ਰੁਕੇ ਕਿੱਥੇ ਔਰ ਖਾਣ ਪੀਣ ਦਾ ਪ੍ਰਬੰਧ ਕਿਵੇਂ ਹੋਇਆ?
ਖਾਣ ਪੀਣ ਦਾ ਅਸੀਂ ਸਭ ਪ੍ਰਬੰਧ ਕਰਕੇ ਲਿਆਏ ਸੀ, ਰਾਸ਼ਨ ਪਾਣੀ ਨਾਲ, ਸਬਜ਼ੀ ਬਣਾ ਕੇ ਰੋਟੀ ਬਣਾਉਣੀ। ਅਸੀਂ ਦੂਸਰੇ ਦਿਨ ਦਾ ਵੀ ਰਾਸ਼ਨ ਪਾਣੀ ਨਾਲ ਲਿਆਏ ਸੀ। ਅਸੀਂ ਰੋਹਤਕ ਦੀ ਥਾਪੜਾ ਮੰਡੀ ਦੇ ਵਿੱਚ ਇੱਕ ਰਾਤ ਕੱਟੀ, ਫਿਰ ਉਸ ਤੋਂ ਬਾਅਦ ਚ ਅਸੀਂ ਤੜਕੇ ਤਿੰਨ ਵਜੇ ਇੱਥੇ ਆਏ ਹਾਂ।
ਰਾਤ ਕਿੱਥੇ ਰੁਕੇ, ਕਿੱਥੇ ਸੀਗੇ?
ਅਸੀਂ ਜਦੋਂ ਪਹਿਲਾ ਸੰਘਰਸ਼ ਦੋ ਸਾਲ ਚੱਲਿਆ, ਅਸੀਂ ਕਮਿਊਨਿਟੀ ਸੈਂਟਰ ਸੈਕਟਰ ਨੰਬਰ ਨੌਂ ਏ ਦੇ ਵਿੱਚ ਰੁਕੇ ਸੀ। ਉਹ ਅਸੀਂ ਪੁਰਾਣੀਆਂ ਨਾ ਤਾਂ ਯਾਦਾਂ ਤਾਜ਼ੀਆਂ ਹੋ ਗਈਆਂ, ਅਸੀਂ ਉੱਥੇ ਆ ਕੇ ਰੁਕੇ ਹਾਂ। ਅਸੀਂ ਰੋਟੀਆਂ ਤਾਂ ਆਪਦੀਆਂ ਲੈ ਕੇ ਆਏ ਹਾਂ ਡਰਮ ਭਰ ਕੇ, ਉਹ ਸਾਨੂੰ ਬਿਸਕੁਟਾਂ ਵਰਗੀਆਂ ਲੱਗੀਆਂ, ਕਿਉਂਕਿ ਜਦ ਅਸੀਂ ਸੰਘਰਸ਼ ਲੜਨਾ ਉਹਨੇ ਸਾਨੂੰ ਰੋਟੀ ਰੂਟੀ ਦੀ ਪਰਵਾਹ ਨਹੀਂ ਹੁੰਦੀ। ਸਾਨੂੰ ਨਸ਼ਾ ਹੀ ਇੰਨਾ ਸਾਡੀ ਆਪਦੀ ਜਥੇਬੰਦੀ ਦਾ ਕਿ ਅਸੀਂ ਭੁੱਖੇ ਤੇ ਸਾਰ ਸਕਦੇ ਹਾਂ, ਪਰ ਇਹ ਅੰਦੋਲਨ ਨਹੀਂ ਅਸੀਂ ਛੱਡ ਸਕਦੀਆਂ।
ਤੁਸੀਂ ਕਿਹਾ ਪੁਰਾਣੀਆਂ ਯਾਦਾਂ ਤਾਜ਼ੀਆਂ ਹੋ ਗਈਆਂ, ਜਿੱਥੇ ਪਹਿਲਾਂ ਸਿੰਘੂ ਵੇਲੇ ਰੁਕੇ ਸੀ ਉੱਥੇ ਹੀ ਰੁਕੇ ਸੀ?
ਹਾਂਜੀ, ਅਸੀਂ ਇੱਥੇ ਹੀ ਰੁਕੇ। ਜਦੋਂ ਅਸੀਂ ਪਹਿਲਾਂ ਸੰਘਰਸ਼ ਵੇਲੇ ਅਸੀਂ ਕਮਿਊਨਿਟੀ ਸੈਂਟਰ ਸੈਕਟਰ ਨੌਂ 'ਚ ਰੁਕੇ ਸੀ ਤੇ ਸਾਨੂੰ ਬੜਾ ਯਾਦ ਆਉਂਦਾ ਹੁੰਦਾ ਸੀ ਵੀ ਰੱਬਾ ਉਹ ਦਿਨ ਕਦੋਂ ਆਊ ਜਦੋਂ ਅਸੀਂ ਦੁਬਾਰੇ ਉੱਥੇ ਜਾਵਾਂਗੇ। ਰਾਤ ਜਦੋਂ ਪਤਾ ਲੱਗਾ, ਸਾਨੂੰ ਮੈਸੇਜ ਮਿਲਿਆ ਵੀ ਤੁਸੀਂ ਕਮਿਊਨਿਟੀ ਸੈਂਟਰ ਰੁਕਣਾ ਉੱਥੇ ਬਹਾਦਰਗੜ੍ਹ, ਤੇ ਸਾਨੂੰ ਬੜਾ ਚਾਅ ਚੜਿਆ।
ਘਰ ਦੇ ਕੰਮ ਕਾਰ ਫਿਰ ਕਿਵੇਂ ਦੋ ਦਿਨ ਵਾਸਤੇ ਫਿਰ ਛੱਡ ਗਏ?
ਘਰ ਦੇ ਘੁਰ ਦੇ ਕੰਮ ਤਾਂ ਜੀ ਅਸੀਂ ਅੱਖਾਂ ਮੀਚ ਕੇ ਬੰਦ ਕਰਕੇ ਆ ਜਾਂਦੇ ਹਾਂ। ਜੋ ਕੁਛ ਹੁੰਦਾ ਹੋਵੇ, ਕੇਰਾਂ ਸੰਘਰਸ਼ ਚੱਲੋ, ਕੰਮ ਤਾਂ ਆਪੇ ਘਰ ਵਾਲੇ ਸਾਂਭ ਲੈਂਦੇ ਨੇ, ਆਸ ਗੁਆਂਢ ਦੇ ਕਰ ਦਿੰਦੇ ਨੇ। ਕੰਮਾਂ ਦੀ ਸਾਨੂੰ ਪਰਵਾਹ ਨਹੀਂ, ਸਾਨੂੰ ਸਾਡੀਆਂ ਮੰਗਾਂ ਲਾਗੂ ਹੋ ਜਾਣ, ਸਾਡੇ ਕੰਮ ਕੁੰਮ ਤਾਂ ਆਪੇ ਹੁੰਦੇ ਰਹਿਣਗੇ।
ਕਈ ਕਈ ਬੀਬੀਆਂ ਇਹ ਵੀ ਕਹਿੰਦੀਆਂ ਸੀ, ਕਹਿੰਦੇ ਕਿ ਆਦਮੀਆਂ ਦੀ ਜ਼ਿੰਮੇਵਾਰੀਆਂ ਅਸੀਂ ਪੂਰੀਆਂ ਕਰ ਰਹੇ ਹਾਂ, ਜੇ ਅਸੀਂ ਇੱਥੇ ਆਏ ਹਾਂ ਤਾਂ ਆਦਮੀ ਉੱਥੇ ਨੇ ਘਰਾਂ ਦੇ।
ਹਾਂਜੀ, ਦੇਖੋ ਘਰੇ ਮਿਸਤਰੀ ਲੱਗੇ ਸੀ। ਮੇਰੇ ਹਸਬੰਡ ਕਹਿੰਦੇ ਤੂੰ ਆ ਆਪਦੇ ਸੰਘਰਸ਼ ਨੂੰ ਐਵੇਂ ਜਾਰੀ ਰੱਖ, ਮੈਂ ਸਾਰਾ ਕੰਮ ਆਪੇ ਸਾਂਭ ਲੂੰ, ਆਸ ਗੁਆਂਢ ਦੇ ਰੋਟੀ ਪਕਾ ਦੇਣਗੀਆਂ, ਬਸ ਤੁਸੀਂ ਆਪਦਾ ਜਿੰਦਾਬਾਦ ਕਰੋ।
ਤਾਂ ਘਰ ਦੇ ਵਿੱਚ ਕੋਈ ਦਿੱਕਤ ਨਹੀਂ, ਇੱਥੇ ਪਹੁੰਚੇ ਹੋ ਔਰ ਪਿੱਛੋਂ ਹਾਲਾਂਕਿ ਘਰ ਦੀ ਚਿੰਤਾ ਵੀ ਹੁੰਦੀ ਹੈ, ਪਰ ਕਿਸਾਨੀ ਮੰਗਾਂ 'ਚ ਕਹਿੰਦੇ ਜ਼ਿਆਦਾ ਜ਼ਰੂਰੀ।
ਮੇਰੀਆਂ ਦੇਖੋ ਦੋ ਬੇਟੀਆਂ ਨੇ, ਇੱਕ ਗਿਆਰਾਂ ਸਾਲ ਦੀ, ਇੱਕ ਤੇਰਾਂ ਸਾਲ ਦੀ ਹੈ। ਦੋ ਬੇਟੀਆਂ ਨੇ। ਨੌਂ ਤਰੀਕ ਦੀ ਉਹਨਾਂ ਦੀ ਪੇਰੈਂਟਸ ਮੀਟਿੰਗ ਸੀ, ਰਿਜ਼ਲਟ ਸੀ। ਬੱਚਿਆਂ ਮੇਰਿਆਂ ਨੇ ਇਹ ਗੱਲ ਕਹੀ, ਮੰਮਾ ਤੁਸੀਂ ਆਪਣੇ ਸੰਘਰਸ਼ ਵਿੱਚ ਜਾਓ ਤੇ ਜਿਹੜੇ ਅਸੀਂ ਆ, ਅਸੀਂ ਜਿਹੜੀ ਐਡਮਿਸ਼ਨ ਥੋੜੀ ਲੇਟ ਕਰਾ ਲਾਂਗੇ, ਪੰਦਰਾਂ ਨੂੰ ਸੋਲਾਂ ਨੂੰ ਕਰਾ ਲਾਂਗੇ, ਕਿਉਂਕਿ ਇਹ ਜ਼ਰੂਰੀ ਹੈ। ਜੇਕਰ ਸਾਨੂੰ ਪਤਾ ਹੈ ਕਿ ਜਿਹੜਾ ਸਾਡੀਆਂ ਮੰਨੀਆਂ ਮੰਗਾਂ ਨੇ ਇਹ ਮੋਦੀ ਨੇ ਨਾ ਲਾਗੂ ਕੀਤੀਆਂ, ਸਾਡੀ ਇੰਨੀ ਕੰਪੈਸਿਟੀ ਹੈ ਨਹੀਂ ਕਿ ਅਸੀਂ ਆਪਣੇ ਬੱਚੇ ਪੜ੍ਹਾ ਸਕੀਏ। ਤੁਸੀਂ ਜਾਣਦੇ ਹੋ ਜਿੱਦਾਂ ਹੁਣ ਇਹ ਮੋਦੀ ਸਰਕਾਰ ਨੇ ਦੇਖ ਲਓ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਕੀ ਹਾਲਾਤ ਕਿੱਦਾਂ ਦੇ ਹਾਲਾਤ ਪੈਦਾ ਕੀਤੇ, ਸਿਰਫ ਸਰਕਾਰਾਂ ਕਰਕੇ ਹੋਏ ਨੇ। ਸਾਡਾ ਨੌਜਵਾਨ ਉੱਥੇ ਬੱਚਾ ਜਿਹੜਾ ਸ਼ੁਭਕਰਨ ਸਿੰਘ ਬੱਲੋ ਪਿੰਡ ਦਾ, ਉਹ ਇਸ ਸਰਕਾਰ ਨੇ ਸ਼ਹੀਦ ਕਰਾਇਆ ਹੈ। ਉਹ ਜਿਹੜਾ ਸ਼ੁਭਕਰਨ ਸਿੰਘ ਏ, ਉਹਦੀ ਜਿਹੜੀ ਸ਼ਹੀਦੀ ਏ ਐ ਜਾਇਆ ਨਹੀਂ ਜਾਂਦੀ। ਅਸੀਂ ਉਹਦੇ ਸ਼ਹੀਦੀ ਤੇ ਪੂਰੇ ਉਤਰਾਂਗੇ, ਉਹਨੂੰ ਪੂਰਾ ਇਨਸਾਫ ਦਿਵਾ ਕੇ ਰਹਾਂਗੇ।
ਬਿਲਕੁਲ, ਔਰ ਲੱਗਦਾ ਕਿ ਅੱਜ ਇੱਥੋਂ ਦਾ ਇਕੱਠ, ਜਿਹੜੀ ਤਸਵੀਰਾਂ ਨੇ ਇਸ ਇਕੱਠ ਦੀਆਂ, ਇਹ ਦੇਖ ਕੇ ਤਾਂ ਫਿਰ ਸਰਕਾਰਾਂ ਵੀ ਘਬਰਾਉਣਗੀਆਂ, ਉਹਨਾਂ ਨੂੰ ਲੱਗੂਗਾ ਕਿ ਹਾਂ ਜੇ ਇੱਥੇ ਵੀ ਇੰਨਾ ਇਕੱਠ ਕਰ ਸਕਦੇ ਨੇ, ਅਜੇ ਵੀ ਇਹ ਟੁੱਟੇ ਨਹੀਂ ਹੈਗੇ, ਜੋਸ਼ ਇੰਨਾ ਜੀ।
ਅਸੀਂ ਜਦੋਂ ਅੱਗੇ ਅਸੀਂ ਆਏ ਹਾਂ, ਅਸੀਂ ਮਹਿਲਾ ਦਿਵਸ ਤੇ ਸੱਤਰ ਹਜ਼ਾਰ ਆਹ ਬਸੰਤੀ ਚੁੰਨੀਆਂ ਦਾ ਇਕੱਠ ਕੀਤਾ ਸੀ। ਇਸ ਲਈ ਅਸੀਂ ਅੱਜ ਵੱਧ ਚੜ੍ਹ ਕੇ ਆਏ ਹਾਂ ਕਿ ਜਿਹੜੀ ਮੋਦੀ ਸਰਕਾਰ ਦੀ ਕੁਰਸੀ ਹਿੱਲ ਜੇ, ਜਿਹੜੀਆਂ ਵੋਟਾਂ ਲੈਣ ਲਈ ਗੱਲ ਕਰਦਾ ਨਾ, ਇਹਨੂੰ ਮੁੱਦੇ ਮੂੰਹ ਸਿੱਟਾਂਗੇ। ਅਸੀਂ ਸਿੱਟਣ ਜਾਣਦੇ ਹਾਂ, ਚਾਹੇ ਉਹ ਪੰਜਾਬ 'ਚ ਭਗਵੰਤ ਮਾਨ ਦੀ ਸਰਕਾਰ ਹੈ, ਚਾਹੇ ਉਹ ਸੈਂਟਰ ਦੀ ਸਰਕਾਰ ਹੈ, ਅਸੀਂ ਇਹਨੂੰ ਹਿਲਾ ਕੇ ਛੱਡਾਂਗੇ, ਉਹਨਾਂ ਚਿਰ ਅਸੀਂ ਟਿਕ ਕੇ ਨਹੀਂ ਬੈਠਦੀਆਂ।
ਬੀਬੀਆਂ ਮਾਤਾਵਾਂ ਜਿਹੜੀਆਂ ਨੇ ਉਹ ਇੱਥੇ ਵੱਡੀ ਗਿਣਤੀ 'ਚ ਪਹੁੰਚੀਆਂ ਹੋਈਆਂ ਨੇ ਔਰ ਬਸੰਤੀ ਚੁੰਨੀਆਂ ਕਹਿੰਦੇ ਲੈ ਕੇ ਅਸੀਂ ਮਹਿਲਾ ਦਿਵਸ ਦੇ ਉੱਤੇ ਵੀ ਸੱਤਰ ਹਜ਼ਾਰ ਦਾ ਇਕੱਠ ਕੀਤਾ ਸੀ। ਇਸ ਵਾਰ ਫੇਰ ਉਸੇ ਤਰੀਕੇ ਦੇ ਨਾਲ ਜੋ ਹੈ ਉਹ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਬੀਬੀਆਂ ਪਹੁੰਚੀਆਂ ਨੇ। ਮਾਤਾ ਜੀ, ਕੀ ਕਹਿਣਾ ਚਾਹੋਗੇ, ਅੱਜ ਬਸੰਤੀ ਚੁੰਨੀਆਂ ਜਦੋਂ ਵੇਖਦੇ ਆ ਐਦਾਂ ਹੀ ਲੱਗਦਾ ਕਿ ਮਾਈ ਭਾਗੋ ਦੀਆਂ ਵਾਰਸਾਂ ਹੀ ਜਿਹੜੀਆਂ ਨੇ ਉਹ ਇੱਥੇ ਪਹੁੰਚੀਆਂ ਹੋਈਆਂ ਨੇ?
ਹਾਂਜੀ ਬੇਟੇ, ਹਾਂ, ਬਹੁਤ ਜ਼ਿਆਦਾ ਇਕੱਠ ਆ, ਦੇਖੋ ਤੁਸੀਂ ਹੁਣ ਆਵੇ ਦੇਖ ਰਹੇ ਹੋ ਤੁਸੀਂ, ਹੈ ਨਾ, ਬਹੁਤ ਜ਼ਿਆਦਾ ਇਕੱਠ ਹੋ ਰਿਹਾ, ਅਜੇ ਆਈ ਜਾਂਦੇ ਆ ਲੋਕ।
ਸਰਕਾਰਾਂ ਨੂੰ ਕੀ ਕਹਿਣਾ ਚਾਹੋਗੇ? ਸਮੇਂ-ਸਮੇਂ ਦੇ ਉੱਤੇ ਇਮਤਿਹਾਨ ਜ਼ਰੂਰ ਲੈ ਲੈਂਦੀਆਂ ਸਰਕਾਰਾਂ, ਪਰ ਇਹ ਤਾਂ ਡੋਲਣ ਵਾਲੇ ਨਹੀਂ ਹੈਗੇ। ਇਹ ਭਾਵੇਂ ਜਿੰਨਾ ਮਰਜ਼ੀ ਤਸ਼ੱਦਦ ਢਾ ਲਓ, ਜੋ ਮਰਜ਼ੀ ਕਰ ਲਓ, ਇਹ ਉਸੇ ਤਰੀਕੇ ਨਾਲ ਦ੍ਰਿੜ ਇਰਾਦਿਆਂ ਨਾਲ ਅੱਗੇ ਰਹਿਣਗੇ ਜੀ।
ਇਹ ਸਰਕਾਰਾਂ ਕੁਛ ਮਰਜ਼ੀ ਕਰ ਲੈਣ, ਇਹ ਜਿਹੜੀਆਂ ਸਰਕਾਰਾਂ ਨੇ ਇਹ ਕਾਰਪੋਰੇਟ ਘਰਾਣਿਆਂ ਦੀਆਂ ਰਖੇਲਾਂ ਬਣ ਚੁੱਕੀਆਂ ਨੇ। ਜਿਹੜਾ ਮੋਦੀ ਹੈਗਾ ਕਾਰਪੋਰੇਟ ਘਰਾਣਿਆਂ ਦੀ ਰਖੇਲ ਬਣ ਚੁੱਕਿਆ ਹੈ। ਡਬਲ ਡਬਲਯੂ ਟੀ ਦੀਆਂ ਦੀਆਂ ਨੀਤੀਆਂ ਦੇ ਵਿੱਚੋਂ ਇਹ ਹਾਕਮਾਂ ਨੂੰ ਬਾਹਰ ਕੱਢਣ ਵਾਸਤੇ ਅੱਜ ਇੱਥੇ ਵੱਡੀ ਮਹਾਪੰਚਾਇਤ ਕੀਤੀ ਗਈ ਹੈਗੀ। ਸਾਰੀਆਂ ਜਥੇਬੰਦੀਆਂ, ਭਰਾਤਰੀ ਜਥੇਬੰਦੀਆਂ ਇਕੱਠੀਆਂ ਹੋ ਕੇ ਅੱਜ ਉਰੇ ਪਹੁੰਚੀਆਂ ਨੇ। ਜਿਹੜਾ ਮੋਦੀ ਕਹਿੰਦਾ ਸੀ ਮੈਂ ਦਿੱਲੀ ਦੇ ਵਿੱਚ ਵੜਨ ਨਹੀਂ ਦੇਵਾਂਗਾ, ਉਹਦੇ ਹਿੱਕ ਤੇ ਗੋਡਾ ਰੱਖਿਆ, ਉਹਨੂੰ ਦੱਸਿਆ ਹੈਗਾ ਵੀ ਅਸੀਂ ਦਿੱਲੀ ਦੇ ਵਿੱਚ ਆਵਾਂਗੇ, ਦਿੱਲੀ ਸਾਡੀ ਰਾਜਧਾਨੀ ਹੈਗੀ।
ਹਾਲਾਂਕਿ ਬਹੁਤੇ ਇਹੀ ਕਹਿੰਦੇ ਹੁੰਦੇ ਸੀ ਕਿ ਦਿੱਲੀ 'ਚ ਆਉਣ ਦਾ ਕੀ ਫਾਇਦਾ, ਤੁਸੀਂ ਦਿੱਲੀ ਕੀ ਕਰਨਾ ਆ ਕੇ, ਜੇ ਕਹਿੰਦੇ ਧਰਨੇ ਦੇਣੇ ਆਪਣੇ ਆਪਣੇ ਥਾਵਾਂ ਦੇ ਉੱਤੇ ਦੇਈ ਜਾਓ, ਪਰ ਅੱਜ ਦਿੱਲੀ 'ਚ ਕਿਸਾਨ ਆ ਵੀ ਗਏ ਨੇ ਔਰ ਧਰਨਾ ਵੀ ਦੇ ਰਹੇ ਨੇ।
ਇਹਦੇ ਨਾਲ ਜਿਹੜੀ ਬੀਜੇਪੀ ਮੋਦੀ ਸਰਕਾਰ ਹੈ ਉਹਨੂੰ ਬਹੁਤ ਵੱਡੀ ਸੱਟ ਵੱਜਣੀ ਹੈਗੀ, ਕਿਉਂਕਿ ਜਿਹੜੀਆਂ ਬੀਜੇਪੀ ਦੀਆਂ ਇਲੈਕਸ਼ਨਾਂ ਹੁਣ ਆ ਰਹੀਆਂ ਨੇਗੀਆਂ, ਉਹਦੇ ਵਿੱਚ ਮੋਦੀ ਜੇ ਆਪਣੀਆਂ ਹਰਕਤਾਂ ਤੋਂ ਬਾਅਦ ਨਾ ਆਇਆ, ਸਾਡੀਆਂ ਮੰਨੀਆਂ ਹੋਈਆਂ ਮੰਗਾਂ ਲਾਗੂ ਨਾ ਕੀਤੀਆਂ, ਤਾਂ ਇਹ ਜਿੱਤਣ ਦੀ ਆਸ ਨਾ ਕਰੇ। ਲੋਕ ਇਹਨਾਂ ਦੇ ਡੰਡੇ ਲੈ ਕੇ ਮਗਰ ਪੈਣਗੇ ਪਿੰਡਾਂ ਦੇ ਵਿੱਚ।
ਦੇਖ ਰਿਹਾ ਉਤਸ਼ਾਹ ਦੇਖੋ ਕਿੰਨਾ ਹੈ ਨਾ, ਬੀਬੀ ਤੋਂ ਤੁਰਿਆ ਵੀ ਨਹੀਂ ਜਾ ਰਿਹਾ। ਉਹ ਦੇਖੋ ਬੀਬੀ, ਤਾਂ ਵੀ ਬੀਬੀ ਪੂਰੇ ਹੌਸਲੇ ਨਾਲ, ਬੀਬੀ ਚੜ੍ਹਦੀ ਕਲਾ ਦੇ। ਹਾਂ, ਆਹ ਦੇਖੋ, ਆਹ ਤਸਵੀਰ ਦਿਖਾ ਦਿਓ, ਦੇਖੋ ਬੀਬੀ ਤੋਂ ਵਿਚਾਰੀ ਤੋਂ ਤੁਰਿਆ ਵੀ ਨਹੀਂ ਜਾ ਰਿਹਾ, ਪਰ ਫੇਰ ਵੀ ਡੰਡੇ ਦਾ ਸਹਾਰਾ ਲੈ ਕੇ ਬੀਬੀ ਅੱਗੇ ਵੱਧਦੀ ਹੋਈ ਨਜ਼ਰ ਆ ਰਹੀ ਹੈ। ਔਰ ਉਮਰਾਂ ਇਹਨਾਂ ਦੀਆਂ ਸਭ ਦੀਆਂ ਸਿਆਣੀਆਂ ਉਮਰਾਂ ਨੇ, ਇਹ ਬਜ਼ੁਰਗ ਬੀਬੀਆਂ ਨੇ, ਐਦਾਂ ਨਹੀਂ ਹੈ ਕਿ ਉਮਰਾਂ ਦੇ ਪਾਸੋਂ ਵੀ ਕੋਈ ਇਹ ਤਕੜੀਆਂ ਹੋਣ, ਪਰ ਤੁਸੀਂ ਦੇਖ ਲਓ ਆਪਣੀ ਕੋਈ ਪਰਵਾਹ ਨਹੀਂ, ਸਿਹਤ ਦਾ ਇਹਨਾਂ ਨੂੰ ਕੋਈ ਚਿੰਤਾ ਨਹੀਂ। ਔਰ ਇੱਥੇ ਇਹਨਾਂ ਦੇ ਵੱਲੋਂ ਇਹ ਧਰਨਾ ਜੋ ਰੱਖਿਆ ਗਿਆ ਹੈ, ਮਹਾਪੰਚਾਇਤ ਰੱਖੀ ਗਈ ਹੈ, ਉਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪਹੁੰਚੀਆਂ ਹੋਈਆਂ। ਇੱਧਰਲੇ ਪਾਸੇ ਵੀ ਇਹ ਜਿੰਨਾ ਇਕੱਠ ਤੁਹਾਨੂੰ ਨਜ਼ਰ ਆ ਰਿਹਾ ਹੈ, ਇਧਰਲੇ ਪਾਸੋਂ ਵੀ ਤੁਸੀਂ ਵੇਖੋਗੇ, ਇੱਧਰ ਵੀ ਕਿਸਾਨ ਝੰਡੇ ਲੈ ਕੇ, ਡੰਡੇ ਲੈ ਕੇ, ਆਪਣੇ ਡੰਡਿਆਂ 'ਚ ਝੰਡੇ ਪਾ ਕੇ ਇੱਥੇ ਬੈਠੇ ਹੋਏ ਨੇ। ਦੂਰ ਦੂਰ ਤੱਕ ਜਿੱਥੇ ਨਜ਼ਰ ਮਾਰੋਗੇ ਤੁਹਾਨੂੰ ਕਿਸਾਨ ਹੀ ਕਿਸਾਨ ਜੋ ਨੇ ਉਹ ਨਜ਼ਰ ਆਉਣਗੇ, ਕਿਸਾਨੀ ਝੰਡੇ ਨਜ਼ਰ ਆਉਣਗੇ। ਤਾਂ ਅੱਜ ਇਹ ਦਿੱਲੀ ਦਾ ਜੋ ਰਾਮਲੀਲਾ ਮੈਦਾਨ ਹੈ ਉਹ ਪੂਰੀ ਤਰੀਕੇ ਦੇ ਨਾਲ ਭਰ ਚੁੱਕਿਆ ਔਰ ਲਗਾਤਾਰ ਤੁਹਾਨੂੰ ਅਸੀਂ ਤਸਵੀਰ ਜਿਹੜੀ ਹੈ ਉਹ ਦਿੱਲੀ ਦੇ ਰਾਮਲੀਲਾ ਮੈਦਾਨ ਤੋਂ ਦਿਖਾਉਂਦੇ ਰਵਾਂਗੇ। ਕੈਮਰਾ ਪਰਸਨ ਦਵਿੰਦਰ ਨਾਲ ਗਗਨਦੀਪ ਸਿੰਘ, pro Punjab TV.